ਹੈਲੋ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਠੀਕ ਠਾਕ?
ਹਾਂਜੀ ਠੀਕ ਆ, ਤੁਸੀਂ ਸੁਣਾਓ ਕਿੱਦਾਂ, ਠੀਕ ਠਾਕ ਜੀ?
ਆਪਾਂ ਵੀ ਠੀਕ ਠਾਕ ਹਾਂ, ਤੂੰ ਸੁਣਾ ਕਿੱਦਾਂ ਕੰਮ ਚੱਲਦਾ ਮੇਰੇ ਵੀਰ ਦਾ?
ਕੰਮ ਬਹੁਤ ਵਧੀਆ, ਕਿਰਪਾ ਬਾਬੇ ਦੀ, ਸਭ ਠੀਕ ਠਾਕ ਆ।
ਚੱਲ ਕਿਰਪਾ ਹੀ ਚਾਹੀਦੀ ਆ ਵੀਰ।
ਭਾਜੀ ਹੋਣੀ ਠੀਕ ਠਾਕ ਆ? ਉਹਦੇ ਠੀਕ ਆ?
ਸਾਰੇ ਹਾਂਜੀ ਹਾਂਜੀ, ਉਹਦੇ ਵੀ ਠੀਕ ਆ, ਭਾਈ ਤੇਰਾ ਵੀ ਠੀਕ ਆ, ਸਾਰੇ ਠੀਕ ਠਾਕ ਆ, ਤੂੰ ਸੁਣਾ?
ਵਧੀਆ ਵਧੀਆ, ਆਪਣੇ ਵੀ ਠੀਕ ਠਾਕ, ਹੁਣੇ ਆਏ ਕੰਮ ਤੋਂ, ਨਾਈਟ ਡਿਊਟੀ।
ਅੱਛਾ ਅੱਛਾ, ਠੀਕ ਆ।
ਹਾਂਜੀ ਹਾਂਜੀ।
ਹੋਰ?
ਤੇ ਭੈਣ ਮੈਂ ਗੱਲ ਕਰਨੀ ਸੀ ਤੇਰੇ ਨਾਲ ਇੱਕ।
ਅੱਛਾ।
ਮੈਂ ਉਹਦੇ ਨੂੰ ਭੇਜ ਦੇਣਾ ਸੀ ਇੱਥੇ ਮੇਰੇ ਕੋਲ।
ਇੱਥੇ ਦੁਬਈ?
ਹਾਂਜੀ।
ਵੀਰ ਭੇਜਣ ਨੂੰ ਤੇ ਸਾਡਾ ਬੜਾ ਜੀ ਕਰਦਾ ਵਾ ਵੀ ਜਵਾਨ ਹੋਇਆ ਵਾ।
ਅੱਛਾ ਜੀ।
ਪਰ ਹੁਣ ਸਾਡੇ ਤੇ ਸਿਰ ਤੇ ਕਰਜ਼ਾ ਹੀ ਬਹੁਤ ਜ਼ਿਆਦਾ ਵਾ ਤੇ ਘਰਦਿਆਂ ਨੇ ਵੀ ਅੱਡ ਕਰ ਦਿੱਤਾ, ਵੱਖੋ ਵੱਖਰੇ ਹੋ ਗਏ ਆਪਾਂ।
ਹੂੰ।
ਤੇ ਹੁਣ ਤੈਨੂੰ ਪਤਾ ਪੈਸਿਆਂ ਤੋਂ ਬਗੈਰ ਤੇ ਕੋਈ ਗੱਲ ਵੀ ਨਹੀਂ ਬਣਨੀ।
ਤੇ ਭੈਣ ਪੈਸੇ ਵੰਡੇ ਆਪਣੇ?
ਨਹੀਂ ਵੰਡੇ ਤੇ ਨਹੀਂ ਹੈਗੇ, ਪਰ ਫੇਰ ਵੀ ਸਾਰੇ ਟੱਬਰ ਵਾਲੇ ਆ, ਸਾਰਿਆਂ ਨੂੰ ਲੋੜ ਹੁੰਦੀ ਪੈਸਿਆਂ ਦੀ।
ਤੂੰ ਮੇਰੀ ਭੈਣ ਵਾ, ਉਹ ਮੇਰਾ ਭਣੇਵਾਂ ਵਾ, ਦੱਸ ਪੈਸੇ ਵੰਡੇ ਆ?
ਆਹੋ ਇਹ ਤੇ ਗੱਲ ਹੈ, ਪਰ ਵੀਰ ਘਰੋਂ ਬਾਹਰ ਨਿਕਲਦੇ ਹੀ ਪੈਸੇ ਚਾਹੀਦੇ ਆ ਨਾ ਉਸੇ ਵੇਲੇ ਹੀ।
ਆਹੋ ਉਹ ਚਲੋ ਹੈਗੀ ਆ, ਮੈਂ ਆਪੇ ਕਰ ਲੂੰਗਾ, ਤੁਸੀਂ ਮੇਰੇ ਕੋਲ ਭੇਜੋ।
ਅੱਛਾ।
ਹੂੰ।
ਤੇ ਇੱਥੇ ਫਿਰ ਕੀ ਕਰਨਾ, ਲਾਇਸੈਂਸ ਲੂਸੈਂਸ ਬਣੂਗਾ ਕੋਈ ਕੰਮ ਕੁਮ?
ਲਾਇਸੈਂਸ ਲਾਇਸੈਂਸ ਮੈਂ ਬਣਾ ਕੇ ਦਊਂਗਾ, ਥੋੜੀ ਬਹੁਤੀ ਕਮਾਈ ਕਰੂਗਾ, ਥੋੜੇ ਬਹੁਤੇ ਇਹ ਪੈਸੇ ਪਾਊ, ਥੋੜੇ ਬਹੁਤੇ ਮੈਂ ਪਾਊਂਗਾ, ਲਾਇਸੈਂਸ ਬਣਾ ਕੇ ਦਵਾਂਗੇ ਇਹਨੂੰ ਇੱਥੇ।
ਪਰ ਇਹ ਆਂਦਾ ਸੀ ਮੈਂ ਵੱਡੇ ਮੁਲਕ 'ਚ ਜਾਣਾ ਵਾ।
ਤੇ ਭੈਣ ਉਹ ਹਰ ਇੱਕ ਜਗ੍ਹਾ ਚੱਲ ਜਾਂਦਾ ਲਾਇਸੈਂਸ।
ਹਾਂ, ਦੁਬਈ ਦਾ ਲਾਇਸੈਂਸ ਤਾਂ ਵਾਕਿਆ ਹਰ ਥਾਂ ਹੀ।
ਦੁਬਈ ਦਾ ਲਾਇਸੈਂਸ ਤੇ ਹਰ ਇੱਕ ਜਗ੍ਹਾ ਚੱਲ ਜਾਣਾ।
ਹਾਂ, ਦੁਬਈ ਦਾ ਤਾਂ ਸਾਰੇ ਥਾਂ ਹੀ ਚੱਲਦਾ ਵਾ, ਇਹ ਤਾਂ ਗੱਲ ਹੈਗੀ ਆ, ਪਰ ਪੈਸੇ ਬੜੇ ਲੱਗਦੇ ਆ ਨਾ।
ਹਾਂ। ਪੈਸੇ ਦੱਸ ਭੈਣ, ਤੇ ਕੋਲ ਪੈਸੇ ਮੰਗੇ ਆ, ਫਿਰ ਤੂੰ ਪੈਸਿਆਂ ਵਾਲੀ ਗੱਲ ਕਰੀ ਜਾਂਦੀ, ਪੈਸੇ ਵੰਡੇ ਆ ਆਪਾਂ?
ਨਹੀਂ ਵੀਰ, ਮੰਗੇ ਤੇ ਨਹੀਂ ਗੇ ਤੇ ਨਾ ਵੰਡੇ ਹੀ ਆ ਤੇ ਪਰ ਚੱਲ ਅੱਛਾ ਵੇਖ ਲੈ ਜੇ ਤੂੰ ਬਾਂਹ ਫੜਦਾ ਵਾ, ਪਰ ਸਾਡੇ ਤੇ ਸਿਰ ਤੇ ਕਰਜ਼ਾ ਬੜਾ, ਬੋਦੀ ਬੋਦੀ ਵਲੀ ਆ। ਤੇ ਮੈਂ ਨਹੀਂ ਚੱਲ ਅੱਛਾ ਕਿਸੇ ਪਾਸੇ ਨਿਕਲ ਜਾਂਦਾ ਕੰਮ ਧੰਦੇ ਤੇ ਚੱਲ ਸਾਡਾ ਵੀ ਕੋਈ ਘਰ ਦਾ ਜਿੱਦਾਂ ਆਂਦੇ ਹੁੰਦੇ ਸਵੰਤੀ ਮੋੜੇ ਆਉਂਦੀ, ਕਰਜ਼ਾ ਲੱਥ ਜਾਂਦਾ।
ਕੋਈ ਗੱਲ ਨਹੀਂ ਭੈਣ, ਮੈਂ ਬੈਠਾ ਵਾਂ ਨਾ, ਮੈਂ ਆਪੇ ਸਾਂਭ ਲੂੰਗਾ ਸਾਰਾ ਕੁਝ, ਤੂੰ ਭੇਜਾ ਮੇਰੇ ਕੋਲ, ਭੇਜ ਇਹਨੂੰ।
ਚੱਲ ਠੀਕ ਆ, ਕੋਈ ਨਹੀਂ, ਤੇਰਾ ਭਾਜੀ ਆਉਂਦਾ ਨਾ ਫਿਰ ਮੈਂ ਉਹਦੇ ਨਾਲ ਗੱਲ ਕਰਦੀ ਆ ਤੇ ਫਿਰ ਪੁੱਛਦੇ ਆ ਉਹਦੇ ਨੂੰ ਕੀ ਆਂਦਾ ਵਾ ਹੈਂ।
ਹੂੰ। ਕੋਈ ਗੱਲ ਨਹੀਂ ਭੈਣ, ਮੈਨੂੰ ਪੁੱਛ ਕੇ ਫਿਰ ਦੱਸ ਦੀ ਸ਼ਾਮ ਨੂੰ।
ਚੰਗਾ ਚੰਗਾ ਵੀਰ, ਹਾਂ ਸਤਿ ਸ੍ਰੀ ਅਕਾਲ।
ਠੀਕ ਆ ਭੈਣ, ਸਤਿ ਸ੍ਰੀ ਅਕਾਲ।
ਭਰਾ ਹੋਣ ਤੇ ਇਦਾਂ ਦੇ ਹੋਣ ਤੇ ਜਿਹੜੇ ਕਿਤੇ ਇੰਨੀ ਬਾਂਹ ਫੜਦੇ ਆ। ਆ ਵੀ ਭਰਾ ਹੀ ਆ ਜਿਹੜਾ ਕਿਤੇ ਅੜ ਕੇ ਬਹਿ ਗਿਆ।
ਦਵਿੰਦਰ, ਮੈਂ ਤੈਨੂੰ ਉਧਰ ਵੇਖਣਾ, ਤੂੰ ਇੱਥੇ ਬੈਠੀ ਅੰਦਰ।
ਮੈਂ ਤੇ ਇੱਥੇ ਬੈਠੀ ਹਾਂ, ਆ ਲੱਗੀ ਸਫਾਈ ਸਫੂਈ ਜੀ ਕਰਨ, ਉਦਾਂ ਹੀ ਜੀ ਭਿਆਣਿਆਂ ਵਾਂਗੂ ਇੱਥੇ ਬਹਿ ਗਈ ਤੇ ਉਹ ਫੋਨ ਆ ਗਿਆ।
ਹਾਂ, ਫੋਨ ਕਿਹਦਾ ਆਉਣ ਡਿਆ? ਕਿਹਦਾ ਆਉਣ ਡਿਆ? ਮੈਂ ਸੁਣ ਡਿਆ, ਮੈਂ ਕਿਹਾ ਕਿਹਦਾ ਆਉਣ ਡਿਆ ਫੋਨ?
ਫੋਨ ਆ ਗਿਆ ਮੇਰੇ ਭਰਾ ਦਾ ਹੀ।
ਅੱਛਾ ਅੱਛਾ, ਕੀ ਕਹਿੰਦਾ?
ਉਹ ਤੇ ਵਿਚਾਰਾ ਚੰਗੀ ਗੱਲ ਕਰਦਾ ਵਾ, ਆਂਦਾ ਵੀ ਉਹਦੇ ਦਾ ਕੰਮ ਬਣਾਓ ਬਾਹਰ ਦਾ, ਤੇ ਮੈਂ ਨਹੀਂ ਪੈਸੇ ਤੋਂ ਬਗੈਰ ਅਸੀਂ ਕਿੱਦਾਂ ਬਣਾ ਲੈਣਾ ਹਨਾ।
ਉਹਨੂੰ ਉਹ ਨਿਆਣਾ ਵਾ, ਉਹਨੂੰ ਵੀ ਪਤਾ ਹੀ ਆ ਵੀ ਪੈਸਾ ਤੇ ਕੋਲ ਕੋਈ ਨਹੀਂਗਾ।
ਪਰ ਉਹਨੇ ਤੇ ਬਹੁਤ ਸੋਹਣੀ ਗੱਲ ਕੀਤੀ ਆ ਤੇ ਸਾਡੀ ਤਾਂ ਇਹਨਾਂ ਦੇ ਬਾਂਹ ਫੜਨ ਵਾਲੀ ਗੱਲ ਕੀਤੀ ਆ।
ਕੀ ਕਹਿੰਦਾ ਵਾ?
ਉਹ ਆਂਦਾ ਮੈਂ ਤੇਰੇ ਕੋਲ ਪੈਸੇ ਮੰਗੇ ਆ?
ਹਾਂ,
ਤੂੰ ਮੇਰੀ ਭੈਣ ਤੇ ਉਹ ਮੇਰਾ ਭਣੇਵਾਂ, ਮੈਂ ਆਪੇ ਪੈਸੇ ਲਾਉਂਗਾ, ਕੁਛ ਇਹ ਕਮਾਊ ਕੁਛ ਮੈਂ, ਤੇ ਆਂਦਾ ਲਾਇਸੈਂਸ ਬਣਾ ਕੇ ਦਊਂਗਾ। ਮੈਂ ਕਿਹਾ ਵੱਡੇ ਮੁਲਕ ਦਾ ਆਂਦਾ, ਉਹ ਆਂਦਾ ਵੀ ਕੋਈ ਨਹੀਂ ਇਹ ਲਾਇਸੈਂਸ ਵੱਡਿਆਂ ਮੁਲਕਾਂ 'ਚ ਵੀ ਚੱਲਣਾ ਵਾ, ਇਹ ਬਣਾ ਲਵੇ ਤੇ ਮੈਂ ਸਾਰੇ ਕੰਮ ਕਰੂੰਗਾ, ਤੇ ਹੋਰ ਕੀ ਚਾਹੀਦਾ ਵਾ।
ਅੱਛਾ ਅੱਛਾ,
ਤੇ ਮੈਂ ਹੁਣ ਇਹੋ ਉਹਨੂੰ ਆਖਿਆ, ਮੈਂ ਤੇਰੇ ਭਾਜੀ ਨੂੰ ਪੁੱਛਦੀ, ਨਾਲੇ ਉਹਦੇ ਨੂੰ ਪੁੱਛਦੇ ਆ ਵੀ ਕੀ ਆਂਦਾ ਵਾ।
ਨਹੀਂ ਫਿਰ ਹਾਂ ਕਰ ਦੇਣੀ ਸੀ ਕਿ
ਮੈਂ ਨਹੀਂ ਐਵੇਂ ਤੁਹਾਨੂੰ ਆਖਾਂ ਹਾਂ ਕੀਤੀ।
ਉਹਦੇ ਨੂੰ ਪੁੱਛ ਲਈਏ, ਉਹਦੇ ਕੀ ਕਹਿੰਦਾ।
ਆਹੋ ਉਹਦੇ ਨੂੰ ਪੁੱਛ ਲਓ। ਤੇ ਮੈਂ ਕਿਹਾ ਆ ਵੀ ਤੇ ਭਰਾ ਹੀ ਆ ਨਾ, ਏਦਾਂ ਦੀ ਬਾਂਹ ਫੜਨ ਡਿਆ ਜਿਹੜਾ, ਤੇ ਆ ਵੀ ਭਰਾ ਹੀ ਸੀਗਾ।
ਹਾਂ ਦਵਿੰਦਰ, ਚੱਲ ਕੋਈ ਨਹੀਂ, ਇਹ ਆਪਾਂ ਦਿਲ ਤੇ ਇਹੋ ਜਿਹੀ ਗੱਲ ਨਹੀਂ ਕਿ ਕੋਈ ਲਾਉਣੀ। ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਕਿਸੇ ਦਾ ਸੁਭਾਅ ਕਿਸ ਤਰ੍ਹਾਂ ਦਾ ਹੁੰਦਾ, ਕਿਸ ਤਰ੍ਹਾਂ ਕਿਸ ਤਰ੍ਹਾਂ ਦਾ ਹੁੰਦਾ। ਕੋਈ ਭਰਾ ਬੋਲਦੇ ਵੀ ਆ, ਕਈ ਭਰਾ ਕਿਤੇ ਭਰਾ ਦੇ ਨਾਲ ਸਾਹ ਦੇ ਨਾਲ ਸਾਹ ਲੈ ਕੇ ਜੀਂਦੇ ਆ, ਤੇ ਕਈ ਜਿਹੜੇ ਆ ਭਰਾ ਨੂੰ ਵੇਖਣਾ ਨਹੀਂ ਮੰਗਦੇ। ਇਹੋ ਜਿਹੀਆਂ ਗੱਲਾਂ ਵੀ ਹੁੰਦੀਆਂ, ਕੋਈ ਗੱਲ ਨਹੀਂ, ਏਦਾਂ ਨਹੀਂ ਗੱਲ।
ਤੇ ਫੇਰ ਤੁਹਾਡੇ 'ਚ ਤੇ ਇੱਕ ਗੱਲ ਹੈਗੀ ਆ, ਤੁਹਾਡੇ ਭਰਾ 'ਚ ਤੇ ਇੱਕ ਗੱਲ ਹੈਗੀ ਆ, ਸਾਹ ਤੇ ਸਾਹ ਨਹੀਂ ਲੈਣਾ ਤੇ ਵੇਖਣਾ ਨਹੀਂ ਮੰਗਣਾ, ਵੇਖਣਾ ਨਹੀਂ ਮੰਗਦੇ, ਉਹ ਗੱਲ ਹੋ ਗਈ ਆ।
ਉਹ ਦਵਿੰਦਰ ਇਹੋ ਜਿਹੀਆਂ ਗੱਲਾਂ ਤੇਰਾ ਪਤਾ ਕੀ ਗੱਲ ਆ, ਇਹ ਗੱਲ ਨਾ ਤੂੰ ਅੰਦਰ ਹਾ ਤੇ ਮੇਰੇ ਮਨ ਤੇ ਵੀ ਇੰਨਾ ਗੁੱਸਾ ਨਾ ਚੜਾ, ਕਿਉਂਕਿ ਜਿਹੜੀਆਂ ਜਨਾਨੀਆਂ ਨਾ ਇਦਾਂ ਬੰਦੇ ਨੂੰ ਚੁੱਕਣਾ ਦੇਈ ਜਾਂਦੀਆਂ ਹੁੰਦੀਆਂ, ਦੇਈ ਜਾਂਦੀਆਂ, ਵੇਖ ਲੈ ਭਰਾ ਹਾਲ, ਵੇਖ ਲੈ ਤੇਰਾ ਭਰਾ ਕੀ ਕਰਦਾ, ਵੇਖ ਲੈ, ਉਹ ਬੰਦੇ ਦੇ ਮਨ ਤੇ ਨਾ ਫਿਰ ਗੁੱਸਾ ਜਿਹਾ ਅੰਦਰੋਂ ਅੰਦਰ ਹੀ ਚੜ੍ਹਦਾ ਜਾਂਦਾ ਤੇ ਭਰਾ ਦੇ ਜਿਹੜਾ ਬਰਖਲਾਫ ਹੁੰਦਾ ਜਾਂਦਾ ਬੰਦਾ ਆਪਣੇ ਆਪ ਹੀ। ਤੂੰ ਇਹੋ ਜਿਹੀਆਂ ਗੱਲਾਂ ਨਾ ਕਰ, ਤੂੰ ਬਸ ਰੱਬ ਰੱਬ ਕਰ, ਜੋ ਵੀ ਕਹੋ ਠੀਕ ਆ।
ਅਸੀਂ ਤੇ ਆਂਦੇ ਨਹੀਂ ਬਰਖਲਾਫ ਹੋ।
ਤੇ ਹੁਣ ਤੂੰ ਇਹ ਆ ਵੀ ਆਪਾਂ ਉਹਦੇ ਨੂੰ ਪੁੱਛਣਾ ਵਾ।
ਆਹੋ ਮੈਂ ਤਾਂ ਨਹੀਂ ਵੀ ਉਹਦੇ ਨੂੰ ਪੁੱਛੀਏ, ਪੁੱਛਣਾ ਕੀ ਆ, ਉਹਦੇ ਨੂੰ ਆਖੀਏ ਵੀ ਤੂੰ ਪੁੱਤ ਦੇ ਆਪਣੇ ਕਾਗਜ਼ ਪੱਤਰ ਫੋਟੋ ਸਟੇਟ ਕਰਾ ਕੇ, ਜਿੱਦਾਂ ਵੀ ਉਹ ਆਂਦਾ PDF ਬਣਾ ਕੇ, ਕੁਛ ਕਈ ਕੁਛ ਕਹਿਣ ਡਿਆ ਸੀ, ਆਹੋ ਪਤਾ ਨਹੀਂ ਕੀ, ਉਹ ਚੱਲ ਉਹ ਪਾ ਦੂਗਾ ਤੇ ਉਹ ਉਸੇ ਹਿਸਾਬ ਨਾਲ ਫਿਰ ਆਪੇ ਵੀਜ਼ਾ ਕਢਾਊਗਾ।
ਦਾ PDF ਹੁੰਦਾ ਵਾ ਕਿ ਹਾਂ ਇਹ ਤੇ ਮੈਨੂੰ ਆਂਦਾ ਸੀ ਵੀ ਮੈਂ ਵੱਡੇ ਮੁਲਕ 'ਚ ਜਾਣਾ ਵਾ।
ਅੱਜ ਨਹੀਂ ਉਹਨੇ PDF ਦਾ ਆਖਿਆ, ਅੱਗੇ ਵੀ ਉਹਨੇ ਇੱਕ ਦਿਨ ਮੈਨੂੰ ਫੋਨ ਕੀਤਾ ਸੀ, ਮੈਂ ਸਿਰਫ ਆਹ ਕਲਾ ਦਾ ਕਰਕੇ ਤੁਹਾਡੇ ਕੋਲ ਨਾਂ ਨਹੀਂ ਲਿਆ। ਉਦੋਂ ਉਹ ਮੈਨੂੰ ਕਹਿੰਦਾ ਸੀ ਇਹਦੇ ਜੋ ਵੀ ਆਂਦਾ ਪ੍ਰੂਫ ਹੈਗੇ ਸਾਰਿਆਂ ਦਾ PDF ਬਣਾ ਕੇ ਪਾ ਦਿਓ।
ਮੈਂ ਕਿਹਾ ਉਹਦੇ ਮੈਨੂੰ ਆਂਦਾ ਸੀ ਵੀ ਵੱਡੇ ਮੁਲਕ 'ਚ ਜਾਣਾ ਵਾ। ਉਹ ਮੈਨੂੰ ਉਦੋਂ ਪੀਜੀ ਵਾਲੀ ਨਹੀਂ ਗੱਲ ਹੋਈ ਵੀ ਜਿਹੜਾ ਉਹ ਵੰਡਣਾ, ਉਹ ਕੀ ਉਹਨੂੰ ਆਂਦੇ ਪਾਰਸਲ ਜਿਹਾ ਦੀ, ਉਦੋਂ ਆਂਦਾ ਮੈਂ ਵੱਡੇ ਮੁਲਕ 'ਚ ਜਾਣਾ ਵਾ, ਵੀ ਮੈਂ ਇੱਥੇ ਮਾੜੇ ਮੋਟੇ ਕੰਮ ਤੇ ਨੀ ਲੱਗਣਾ।
ਪਾਰਸਲ ਦੀ ਗੱਲ। ਤੇ ਹੁਣ ਵੱਡੇ 'ਚ ਜਾਇਆ ਨਾ ਜਾਊਗਾ, ਨਿੱਕੇ 'ਚ ਆਪਾਂ ਜਾਵਾਂਗੇ ਨਾ ਤੇ ਗੱਲ ਕਿੱਦਾਂ ਬਣੂਗੀ? ਮਨਾਉਣਾ ਪੈਣਾ ਆਪਣੇ ਨਿਆਣੇ ਨੂੰ, ਸਾਡਾ ਨਿਆਣਾ ਸਾਡੇ ਕਹੇ ਕਾਰ ਵਾ, ਸਾਡੇ ਆਖੇ ਲੱਗੂਗਾ ਨਹੀਂ?
ਨਹੀਂ ਲੱਗੂਗਾ ਕਿ ਲੱਗੂਗਾ ਉਹਨਾਂ, ਐਡੀ ਨਹੀਂ ਗੱਲ।
ਆਹੋ
ਚੱਲ ਉਹਨੂੰ ਕਹਿ ਦਿੰਦੇ ਆ ਪੁੱਤ ਵੀ ਪਹਿਲਾਂ ਤੂੰ ਨਿੱਕੇ ਚਲ ਜਾ ਤੇ ਉੱਥੇ ਕਮਾਈ ਕਰੇਗਾ ਤੇ ਹੋ ਸਕਦਾ ਮਾਲਕ ਕਿਰਪਾ ਕਰਦੇ ਤੇਰਾ ਉੱਥੋਂ ਹੀ ਬਾਹਰ ਦੇ ਵੱਡੇ ਤੇ ਬਣ ਜੇ।
ਆਹੋ, ਨਾਲੇ ਨਵੇਂ ਨਵੇਂ ਨਿਆਣੇ ਜਾਣ ਤੇ ਉਹੀ ਨਹੀਂ ਜੀ ਲੱਗਦਾ, ਮਾਮਾ ਉਹਦਾ ਉਹਦੇ ਕੋਲ ਵਾ, ਕਿਤੇ ਖਾਣ ਪੀਣ ਦੀ ਨਹੀਂ ਤੰਗੀ ਆਉਣ ਦੇਣੀ, ਕਿਤੇ ਜਾਣ ਆਉਣ ਦੀ ਨਹੀਂ ਤੰਗੀ ਆਉਣ ਦੇਣੀ, ਸਾਰਾ ਕੁਝ ਹੀ ਵਧੀਆ ਹੋ ਜਾਣਾ। ਤੇ ਚਲੋ ਤੁਸੀਂ ਕਰੋ ਗੱਲ ਉਹਦੇ ਨਾਲ।
ਹੂੰ ਕਿੱਥੇ ਗਿਆ ਵਾ?
ਇੱਥੇ ਹੀ ਹੋਣਾ, ਭਾਵੇਂ ਦੂਜੇ ਉਧਰ ਕਮਰੇ 'ਚ ਲੰਮਾ ਪਿਆ ਹੋਊਗਾ ਕਿ।
ਮੈਂ ਉੱਥੇ ਬਾਹਰੋਂ ਆਇਆ, ਉਧਰ ਤੇ ਹੈ ਨਹੀਂ।
ਨਹੀਂ, ਇੱਥੇ ਹੀ ਹੋਣਾ ਵਾ ਅੰਦਰ ਵੇਖੋ, ਮੈਂ ਆ ਝਾੜ ਝੰਬ ਜੀ ਮਾੜੀ ਜੀ ਕਰ ਆਵਾਂ।
ਜਾਂ ਆਵਾਜ਼ ਮਾਰੇਗੀ ਉਹਨੂੰ?
ਨਹੀਂ ਨਹੀਂ, ਉੱਥੇ ਤੁਸੀਂ ਵੇਖ ਲਓ ਜਾਂ ਆਵਾਜ਼ ਮਾਰ ਕੇ ਇੱਥੇ ਲੈ ਆਓ।
ਇੱਥੇ ਤੂੰ ਹੀ ਮਾਰ ਦੇ ਆਵਾਜ਼, ਜਾ ਮਾਰ ਦੇ ਆਵਾਜ਼। ਜੇ ਲੰਮਾ ਪਿਆ ਹੋਊਗਾ ਤੇ ਫਿਰ ਨਾ ਮਾਰੀ, ਜੇ ਜਾਗਦਾ ਹੋਊਗਾ ਤੇ ਫਿਰ ਆਵਾਜ਼ ਉਹਨੂੰ ਮਾਰਦੀ।
ਚੰਗਾ।
ਕਿਉਂਕਿ ਸੁੱਤਾ ਹੋਇਆ ਧੀ ਹੁੰਦਾ ਨਾ ਧੀ ਪੁੱਤ, ਤੇ ਉਹ ਮੁੜ ਕੇ ਗੁੱਸਾ ਜਿਹਾ ਕਰਦਾ ਵੀ ਮੈਨੂੰ ਸੁੱਤੇ ਨੂੰ ਉਠਾ ਲਿਆ ਇਹਨਾਂ ਨੇ।
ਅੰਬ ਤਾਂ ਸੁੱਕ ਗਏ ਉਦਾਂ ਦੇ, ਸਮਾਨ ਮੰਗਾ ਲਿਆ।
ਲੈ ਅੰਬ ਕੱਟ ਵੀ ਲਏ ਆ?
ਕੱਟ ਵੀ ਲਿਆ ਤੇ ਸੁਕਾ ਵੀ ਲਿਆ ਵਾ। ਤੁਸੀਂ ਤੇ ਕੱਟ ਕੇ ਨਹੀਂ ਦਿੱਤੇ।
ਕਿੰਨੇ ਕਿੰਨੇ ਕੱਟੇ? ਕਿੰਨੇ ਕਿੰਨੇ ਕੱਟੇ?
ਮੈਂ ਤੇ ਮੰਮੀ ਨੇ ਕੱਟਣੇ, ਹੋਰ ਕਿੰਨੇ ਕੱਟਣੇ ਸੀਗੇ?
ਅੱਛਾ, ਬੁੱਢੇ ਬਾਰੇ ਮਾਤਾ ਨੂੰ ਡਾਲਾ, ਤੈਨੂੰ ਮੈਂ ਆ ਕੇ ਤੇ ਕਿਹਾ ਸੀ ਮੈਂ ਕੱਟ ਹੀ ਦੇਣੇ ਆ।
ਜੇ ਮਾਤਾ ਦਾ ਇੰਨਾ ਹੀ ਫਿਕਰ ਸੀਗਾ ਤੇ ਕੱਟ ਕੇ ਜਾਂਦੇ। ਹੁਣ ਤੇ ਵੇਲਾ ਸੁੱਕ ਵੀ ਗਿਆ ਵਾ।
ਤੇ ਹੁਣ ਵੀ ਚੌਕੀ ਚ ਕੱਟੇ ਤੇ ਸੁੱਕ ਹੀ ਜਾਣੇ, ਬਾਅਦ ਤੇ ਬੰਦਾ ਸੁੱਕ ਜਾਂਦਾ, ਇੰਨੀ ਧੁੱਪ ਲੱਗੀ ਹੈ।
ਨਹੀਂ ਤੇ ਹੁਣ ਤੇ ਮੈਂ ਸਮਾਨ ਮੰਗਵਾ ਕੇ ਤੇ ਮੈਂ ਅਚਾਰ ਪਾ ਦੇਣਾ ਵਾ।
ਚਲ ਜਿੱਦਾਂ ਤੁਹਾਡੀ ਮਰਜ਼ੀ, ਤੁਹਾਨੂੰ ਇਹ ਲੱਗਦਾ ਫਿਰ ਇਹ ਕਹਿ ਗਿਆ ਨੇ ਆ ਕੇ ਕੱਟਣੇ ਨਹੀਂ ਹੈਗੇ। ਬੁੱਢੇ ਬਾਰੇ ਮਾਤਾ ਨੂੰ ਡਾਤਾ ਹੋਣਾ, ਆਪ ਮੰਜੀ ਤੇ ਬਹਿ ਗਈ ਹੋਣੀ।
ਮੈਂ ਥੋੜੀ ਬੈਠੀ ਮੰਜੀ ਤੇ, ਮੈਂ ਨਾਲ ਹੀ ਲੱਗੀ ਆ, ਮੇਰਾ ਤਾਂ ਕੰਮ ਹੀ ਨਹੀਂ ਮੁੱਕਿਆ।
ਕੰਮ ਨਹੀਂ ਮੁੱਕਿਆ।
ਆਹ ਵੀ ਮੇਰਾ ਤਾਂ ਕੰਮ ਹੀ ਨਹੀਂ ਮੁੱਕਿਆ, ਮੈਂ ਜੋ ਉੱਠੀ ਆ ਤੇ ਮੈਂ ਕੰਮ ਹੀ ਕਰਨ ਡਈ ਆ। ਆਪ ਤੁਸੀਂ ਰਮਾਨ ਨਾਲ ਨਿਕਲ ਜਾਂਦੇ ਆ।
ਮੈਂ ਤਾਂ ਜਿੱਥੇ ਜਾਣਾ ਮੈਂ ਜਾਣਾ ਹੀ ਆ।
ਜਾਣਾ ਇੱਥੇ।
ਆਹੋ।
ਤੇ ਸਮਾਨ ਲਿਆ ਦਿਓ ਫਿਰ, ਆਪੇ ਅਚਾਰ ਪਾਉਣ ਵਾਲੇ ਬਣੀਏ।
ਸਮਾਨ ਮੈਂ ਲੈ ਕੇ ਦੇਣਾ ਵਾ?
ਤੇ ਹੋਰ ਕਿੰਨੇ ਲਿਆ ਕੇ ਦੇਣਾ ਵਾ?
ਜੇ ਆਪੇ ਅੰਬ ਕੱਟ ਲਿਆ ਤੇ ਸਮਾਨ ਵੀ ਆਪੇ ਲੈ ਆਇਆ।
ਕੋਈ ਹਾਲ ਨਹੀਂ ਆ ਤੁਹਾਡਾ। ਵੀ ਮੈਂ ਹੁਣ ਵਾਹ ਵਾਹ ਲੱਗਦੀ ਆ ਸਮਾਨ ਲੈਣ ਜਾਂਦੀ, ਵੀ ਸੌਦਾ ਹੁਣ ਮੈਂ ਲੈ ਕੇ ਜਾਇਆ ਕਰਾਂ।
ਤਾਂ ਮੇਰਾ ਹਾਲ ਕੀ ਹੋਇਆ?
ਉਹਨਾਂ ਨੇ ਵੇਖ ਕੇ ਕਹਿਣਾ ਵਾ, ਵੇਖਿਆ ਹੁਣ ਆਪ ਤੁਰੀ ਆ, ਪਹਿਲਾਂ ਰਾਣੀ ਬਣ ਕੇ ਰਹਿੰਦੀ ਤੇ ਕਹਿੰਦੀ ਮੈਂ ਕੰਮ ਕਰਦੀ।
ਤੂੰ ਉਹਨਾਂ ਨੂੰ ਜ਼ਰੂਰ ਕਹਿ, ਤੂੰ ਉਹਦੇ ਨੂੰ ਕਹਿ ਦੀ, ਉਹਦਾ ਆਪੇ ਕਹੀ ਕਿਉਂ?
ਦੀਦੀ ਦਾ ਪਤਾ ਨਾ, ਉਹਦੇ ਆਖੇ ਲੱਗਦਾ ਮੇਰੇ? ਉਹ ਆਹੋ, ਉਹਦੀ ਮਾਂ ਆਖੇ ਲੱਗਣ ਦਿੰਦੀ ਭਲਾ ਮੇਰੇ?
ਏਡਾ ਕਿਤੇ ਪਹਿਲਾਂ ਨਹੀਂ ਆਖੇ ਲੱਗਦਾ।
ਪਹਿਲਾਂ ਉਹ ਗੱਲ ਹੋਰ ਸੀਗੀ, ਹੁਣ ਕਿੰਨਾ ਕੁਛ ਹੋ ਗਿਆ ਤੇ ਵੱਖਰੇ ਹੋਏ ਆ। ਉਹਦੇ ਨੇ ਮੇਰੇ ਕਿੱਥੇ ਆਖੇ ਲੱਗਣਾ ਵਾ?
ਪਤਾ ਨਹੀਂ ਤੁਹਾਡਾ, ਪਤਾ ਨਹੀਂ।
ਆਪੇ ਦੀਦੀ ਉਹਨੂੰ ਭੇਜੂ ਤੇ ਫੇਰ ਹੀ ਜਾਊਗਾ।
ਚੱਲ ਸ਼ਾਮ
ਪਹਿਲਾਂ ਮੈਂ ਉਹਨਾਂ ਦੇ ਤਰਲੇ ਮਾਰੂ ਦੀਦੀ ਦੇ ਜਾ ਕੇ ਵੀ ਹਾਂ ਉਹਦੇ ਨੂੰ ਭੇਜ ਦਿਓ ਵੀ ਸਮਾਨ ਮੈਨੂੰ ਲਿਆ ਦੇ ਅਚਾਰ ਵਾਲਾ।
ਲਿਆ ਦੂੰਗਾ ਮੈਂ ਸ਼ਾਮਾਂ ਨੂੰ ਸਮਾਨ।
ਆਹ
ਤੇ ਮਾਤਾ ਕਿੱਥੇ ਗਈ?
ਮੰਮੀ ਉਹ ਗੁਰੂਵਰ ਨੂੰ ਲੈ ਕੇ ਗਏ, ਗੁਰੂਵਰ ਤੰਗ ਬੜਾ ਕਰਨ ਦਿਆ ਸੀ ਤੇ ਕਹਿੰਦੇ ਚੱਲ ਮੈਂ ਕਿਹਾ ਮਾਂ ਭਰਾ ਲਿਆਉਣੀ ਇਹਨੂੰ।
ਅੱਛਾ, ਤੇ ਮੈਂ ਲਿਆ ਦੂੰਗਾ ਸਮਾਨ ਸ਼ਾਮਾਂ ਨੂੰ।
ਹਾਂ ਲਿਆ ਦਿਓ ਫਿਰ, ਉਹ ਨਾ ਹੋਵੇ ਵੀ ਅੰਬ ਖਰਾਬ ਹੋ ਜਾਣ ਟੁੱਕੇ ਟਕਾਏ ਮਿਹਨਤ ਕੀਤੀ।
ਆਹ।
ਚੱਲ ਚੰਗਾ ਹੀ ਆ, ਕੋਈ ਕਿਸੇ ਦਾ ਭੈਣ ਭਰਾ ਹੋਵੇ ਇਦਾਂ ਦਾ, ਕੋਈ ਕਿਸੇ ਦੀ ਬਾਂਹ ਫੜਦਾ ਵਾ। ਚਲੋ ਮੁੰਡਾ ਸਾਡਾ ਵੀ ਬਾਹਰ ਚਲ ਜੂਗਾ ਤੇ ਸਾਡੇ ਵੀ ਦਿਨ ਮੁੜ ਆਉਣਗੇ। ਤੇ ਇੱਥੇ ਤੇ ਮਿੱਟੀ ਨਾਲ ਮਿੱਟੀ, ਇੱਥੇ ਤੇ ਕੱਖ ਵੀ ਨਹੀਂ ਗਾ। ਤੇ
ਆ ਗਿਆ ਲਾਡਲਾ ਤੁਹਾਡਾ।
ਆ ਗਿਆ, ਬਹਿ ਜਾ।
ਹਾਂਜੀ ਡੈਡੀ। ਹਾਂਜੀ।
ਦੱਸਿਆ ਮੰਮੀ ਤੇਰੀ ਨੇ ਗੱਲ?
ਨਾ ਨਾ, ਮੈਂ ਨਹੀਂ ਕੋਈ ਦੱਸਿਆ।
ਹਜੇ ਨਹੀਂ ਦੱਸਿਆ।
ਹਾਂ,
ਮੈਂ ਕਿਹਾ ਚੱਲ ਖੁਸ਼ਖਬਰੀ ਆਪੇ ਡੈਡੀ ਇਹਦਾ ਦਊਗਾ ਕਿ।
ਅੱਛਾ ਅੱਛਾ।
ਹੈਗੀ ਆ ਗੱਲ।
ਮਾਮੇ ਤੇਰੇ ਦਾ ਆਇਆ ਵਾ ਫੋਨ, ਮੰਮੀ ਤੇਰੀ ਨੂੰ ਆਇਆ ਵਾ ਫੋਨ, ਇੱਥੇ ਪਿਆ।
ਹਾਂ। ਹੂੰ।
ਉਹ ਆਖਣ ਡਿਆ ਵਾ ਵੀ ਉਹਦੇ ਨੂੰ ਮੇਰੇ ਕੋਲ ਭੇਜ ਦਿਓ ਇੱਥੇ।
ਉੱਥੇ ਦੁਬਈ।
ਆਹੋ।
ਉਹ ਡੈਡੀ ਦੁਬਈ ਕਰਨਾ ਜਾ ਕੇ, ਵੱਡੇ ਮੁਲਕ ਜਾਣਾ ਕਿਤੇ।
ਕਿਉਂ? ਵੱਡੇ 'ਚ?
ਹਾਂਜੀ।
ਵੱਡੇ 'ਚ ਜਾਇਆ ਨਾ ਜਾਵੇ, ਨਿੱਕੇ ਹੀ ਤੂੰ ਜਾਵੇਂ ਨਾ, ਇੱਥੇ ਸੱਪਾਂ ਦੀਆਂ ਸਿਰੀਆਂ ਮਿੱਧਣੀਆਂ ਮੇਰੇ ਨਾਲ ਤੂੰ।
ਉਹ ਡੈਡੀ ਤੇ ਦੁਬਈ ਜਾਣਾ ਹੁੰਦਾ ਤੇ ਇਹਦੇ ਚੰਗਾ ਮੈਂ ਪਾਰਸਲ ਦਾ ਕੰਮ ਕਰ ਲੈਣਾ, ਰੋਜ਼ ਮੈਂ ਘਰ ਆ ਜਾਇਆ ਕਰਨਾ ਹੈ।
ਪੁੱਤ ਬਾਹਰ ਨਿਕਲੇਗਾ ਨਾ 100 ਗੱਲਾਂ ਦਾ ਪਤਾ ਲੱਗਦਾ, ਕਿੱਥੇ ਕੀ ਕਰਨਾ, ਕਿੱਥੇ ਕੀ ਕਰਨਾ ਵਾ।
ਹਾਂ।
ਉੱਥੇ ਤੇ ਮਾਮਾ ਤੇਰਾ ਤੈਨੂੰ ਤਾਂ ਕੋਈ ਤੰਗੀ ਉਹਨੇ ਆਉਣੀ ਨਹੀਂ ਦੇਣੀ।
ਪੁੱਤ ਮੈਂ ਤੇ ਤੈਨੂੰ ਚਾਅ ਨਾਲ ਸੱਦਣ ਗਈ ਵੀ ਤੇਰਾ ਡੈਡੀ ਖੁਸ਼ਖਬਰੀ ਦਊਗਾ, ਹੈਂ, ਤੇ ਤੂੰ ਆਹ ਗੱਲ ਕਰਕੇ ਮੈਨੂੰ ਟੈਨਸ਼ਨ 'ਚ ਹੀ ਪਾ ਦਿੱਤਾ ਵਾ।
ਹੂੰ। ਚੱਲ ਫਿਰ ਚੱਲ ਜਾਣਾ ਵਾ ਦੁਬਈ ਚੱਲ ਜਾ।
ਨਹੀਂ ਨਹੀਂ, ਚੱਲ ਜਾਣਾ ਜੇ ਤੇ ਤੇਰਾ ਅੰਦਰੋਂ ਮਨ ਵਾ ਫਿਰ ਜਾ। ਇਹ ਨਾ ਹੋਵੇ ਵੀ ਸਾਡੇ ਦਬਾਅ ਤੇ ਤੂੰ ਆਖੇ ਵੀ ਮੁੜ ਕੇ
ਆ ਵੀ ਸਾਡੇ ਕਹਿਣ ਤੇ ਥੋੜੀ ਗੱਲ ਵਾ।
ਹੂੰ।
ਕਹਿੰਦੇ ਮੇਰਾ ਜੀ ਨਹੀਂ ਲੱਗਦਾ, ਮੈਂ ਨਹੀਂ ਇੱਥੇ ਰਹਿਣਾ, ਕਿਉਂਕਿ ਉਹਨੇ ਲਾਉਣੇ ਆ ਪੈਸੇ ਪੁੱਤ।
ਹਾਂ।
ਤੇ ਉਹ ਤੇ ਕਹਿੰਦਾ ਪੈਸਿਆਂ ਦਾ ਤੁਸੀਂ ਫਿਕਰ ਨਾ ਕਰੋ, ਸਾਰੇ ਮੈਂ ਲਾਉਂਦਾ।
ਮੈਂ ਸਾਰਾ ਕੁਝ ਦੱਸ ਦਿੱਤਾ ਉਹਨੂੰ ਵੀ ਸਾਡੇ ਕੋਲ ਕੋਈ ਪੈਸਾ ਨਹੀਂਗਾ, ਵੀ ਸਾਡੇ ਸਿਰ ਤੇ ਕਰਜ਼ਾ, ਤੂੰ ਕਿਹੜਾ ਨਿਆਣਾ ਵਾ। ਲੋਕੀ ਕਹਿੰਦੇ ਨਿਆਣਿਆਂ ਸਾਹਮਣੇ ਗੱਲਾਂ ਨਾ ਕਰੋ, ਮੈਂ ਸਿੱਧੀਆਂ ਗੱਲਾਂ ਕਰੂੰਗੀ ਕਿ ਨਿਆਣਿਆਂ ਨੂੰ ਪਤਾ ਉਹ ਕਰਜ਼ਾ ਤੇ ਨਿਆਣੇ ਵੀ ਸੋਚਣਗੇ ਉਹ ਵੀ ਆਪਣੇ ਘਰ ਬਾਰੇ ਕੀ ਕਰਨਾ ਤੇ ਕੀ ਨਹੀਂ ਕਰਨਾ।
ਹੂੰ।
ਉਹਨੂੰ ਮੈਂ ਵੀ ਸਾਡੇ ਸਿਰ ਤੇ ਭਰਾਵਾ ਕਰਜ਼ਾ, ਅਸੀਂ ਬਾਹਰ ਕਾਹਦੇ ਸਿਰ ਤੇ ਘਲਾ ਦੇਣਾ, ਨਾਲੇ ਸਾਨੂੰ ਵੱਖਰੇ ਕਰਤਾ ਘਰਦਿਆਂ ਨੇ।
ਹੂੰ।
ਉਹ ਆਂਦਾ ਪੈਸੇ ਤੇਰੇ ਕੋਲ ਮੰਗੇ ਆ, ਕੋਈ ਗੱਲ ਹੀ ਨਹੀਂ ਆ, ਤੁਸੀਂ ਇੱਥੇ ਘਲਾਓ ਸਹੀ।
ਹਾਂ। ਠੀਕ ਆ।
ਦੂਜੀ ਗੱਲ ਹੋਰ ਵਾ ਪੁੱਤ, ਇਹੀ ਕੰਮ ਆ ਨਾ, ਇਹੀ ਆਪਾਂ ਦੋ ਜਾਣੇ ਕਰਨ ਦੇ ਆ, ਇਹੀ ਮੈਂ ਇਕੱਲੇ ਨੇ ਕਰੀ ਜਾਣਾ। ਤੇ ਜਦੋਂ ਤੂੰ ਬਾਹਰ ਚੱਲ ਗਿਆ ਤੇ ਮੈਨੂੰ ਹੁਸਨ ਹੋ ਜਾਣਾ, ਮੈਂ ਤਾਂ ਸਗੋਂ ਭੱਜ ਭੱਜ ਕਰਨਾ ਵੀ ਮੇਰਾ ਪੁੱਤ ਬਾਹਰ ਗਿਆ।
ਹੂੰ। ਹੂੰ।
ਤੇ ਨਾਲੇ
ਨਾਲੇ ਕੋਈ ਭੈਣ ਭਰਾ ਪੁੱਛੇ ਤੇ ਆਖੀਦਾ ਸਾਡਾ ਗਿਆ ਬਾਹਰ, ਤੇ ਪੁੱਤ ਨਾਲੇ ਤੇਰਾ ਉੱਥੇ ਲਾਇਸੈਂਸ ਬਣ ਜਾਊਗਾ, ਉਹ ਲਾਇਸੈਂਸ ਤੇਰਾ ਮਾਮਾ ਨਾ ਸਾਰੇ ਥਾਈਂ ਚੱਲ ਜਾਂਦਾ ਦੁਬਈ ਵਾਲਾ।
ਹਾਂ। ਆ ਫਿਰ ਗਾਂਹ ਨਿਕਲ ਜਾਂਗੇ ਵੱਡੇ ਕੰਟਰੀ।
ਆਹੋ ਤੇ ਫੇਰ ਕੰਮ।
ਫਿਰ ਉੱਥੋਂ ਕਮਾਈ ਕਰਕੇ ਉੱਥੋਂ ਹੀ ਤੇਰਾ ਉਹਨੂੰ ਮਾਮੇ ਤੇਰੇ ਨੂੰ ਮੈਂ ਆਖੂੰਗਾ ਵੀ ਉੱਥੋਂ ਹੀ ਇੱਥੋਂ ਹੀ ਬਣਾ ਦੇ ਦਾ ਵੱਡੇ ਮੁਲਕ ਦਾ।
ਹਾਂ।
ਆਹੋ।
ਉੱਥੇ ਨਾਲੇ ਆਂਦੇ ਪੈਸੇ ਘੱਟ ਲੱਗਦੇ ਆ ਪੁੱਤ, ਨਾਲੇ ਇਹ ਆ ਵੀ ਆਂਢ ਗੁਆਂਢ ਸਾਨੂੰ ਵਧਾਈਆਂ ਦਊਗਾ, ਸਾਡੇ ਵੀ ਕਿਤੇ ਮਿਲ ਜਾਣਗੀਆਂ
ਚਲੋ ਠੀਕ ਆ।
ਆਹੋ,
ਵਧਾਈਆਂ,
ਹਾਂ।
ਸਾਨੂੰ ਤੇ ਮੈਨੂੰ ਤਾਂ ਬਹੁਤ ਖੁਸ਼ੀ ਹੋਈ ਫੋਨ ਸੁਣ ਕੇ, ਤੇ ਮੈਂ ਤਾਂ ਹੀ ਤੇਰੇ ਡੈਡੀ ਨੂੰ ਦੱਸਿਆ, ਕਹਿੰਦਾ ਵੀ ਤੂੰ ਲਿਆ।
ਚਾਅ ਚੜ੍ਹ ਸਾਨੂੰ ਹੈ। ਹੁਣ ਤੂੰ ਨਾ ਆਪਾਂ ਇਦਾਂ ਇੰਨੀਆਂ ਗੱਲਾਂ ਨਾ ਕਰੀਏ।
ਹੂੰ।
ਗੱਲ ਇਹ ਆ ਵੀ ਇਹਦੇ ਸਾਰੇ ਡਾਕੂਮੈਂਟ ਇਹਦੇ ਕੱਢ ਕੇ ਇਹਨੂੰ ਦੇ,
ਹੂੰ।
ਹੂੰ।
ਪਾਸਪੋਰਟ ਇਹਨੂੰ ਫੜਾ ਦੇ, ਆਧਾਰ ਕਾਰਡ, ਪੈਨ ਕਾਰਡ ਤੇ ਉਹ 10ਵੀਂ ਦੇ ਸਰਟੀਫਿਕੇਟ ਜਿਹੜੇ 12ਵੀਂ ਦੇ ਲੱਗਣੇ ਆ।
ਆਹ ਵੀ ਜੋ ਵੀ ਹੈਗਾ।
ਤੇ ਤੂੰ ਜਾ ਉੱਥੇ ਕੈਫੇ ਵਾਲੇ ਕੋ, ਉੱਥੋਂ ਕਢਾ ਕੇ PDF ਕਰਦੀ ਮਾਮੇ ਆਪਣੇ ਨੂੰ, ਬਾਕੀ ਫੋਨ ਕਰ ਲਈ ਆਪਣੇ ਮਾਮੇ ਨੂੰ ਕੀ ਕੀ ਚਾਹੀਦਾ ਮਾਮਾ ਜੀ।
ਹਾਂ। ਠੀਕ ਆ।
ਤੇ ਉਹਨੂੰ ਇਹ ਆ ਵੀ ਉਹਨੂੰ ਕਹਿ ਵੀ ਮੇਰਾ ਵੀਜ਼ਾ ਛੇਤੀ ਕਢਾ ਦੇ, ਹਨਾ।
ਠੀਕ।
ਤੇ ਮੈਂ ਵੀ ਉਹਨੂੰ ਕਹਿ ਦਿੰਦਾ।
ਠੀਕ।
ਹਾਂ,
ਤੇ ਹੋਰ ਪੁੱਤ ਤੇਰਾ ਕੰਮ ਬਣ ਜੂਗਾ ਤੇ ਅਸੀਂ ਸੌਖੇ ਹੋ ਜਾਂਗੇ। ਤੇ ਨਾਲੇ ਇਹ ਆ ਵੀ ਸਾਨੂੰ ਕੋਈ ਟੈਨਸ਼ਨ ਨਾ ਹੋਗੀ ਵੀ ਸਾਡਾ ਨਿਆਣਾ ਕਿਸੇ ਕੰਮ ਤੇ ਨਹੀਂ ਲੱਗਾ।
ਹੂੰ।
ਤੇ ਨਾਲੇ ਜਿੱਦਾਂ ਉਹਨੇ ਕੰਮ ਬਣਾਉਣਾ ਨਾ ਸਾਰਾ, ਅਸੀਂ ਸਾਰੀ ਉਮਰ ਤੇਰੇ ਮਾਮੇ ਦਾ ਦੇਣ ਨਹੀਂ ਦੇ ਸਕਦੇ ਜਿੰਨੇ ਰਿਜ਼ਕ ਤੇ ਲਾਉਣਾ ਵਾ।
ਹੂੰ।
ਤੇ ਬਸ ਤੂੰ ਦਿਲ ਲਾ ਕੇ ਕੰਮ ਕਰਨਾ, ਹਾਸੋ ਨਾ ਨਾ ਕਰਾਵੀਂ, ਤੇ ਮੈਂ ਤੈਨੂੰ ਦਿੰਨੀ ਪੁੱਤ ਪ੍ਰੂਫ ਕੱਢ ਕੇ।
ਚਲੋ ਠੀਕ।
ਇਹ ਕੋਈ ਭੈਣ ਭਰਾ ਹੁੰਦਾ ਵਾ ਦਵਿੰਦਰ ਜਿਹੜਾ ਬਾਂਹ ਫੜਦਾ ਵਾ, ਹਾਰੀ ਸਾਰੀ ਨਹੀਂ ਫੜਦੇ ਬਾਂਹ, ਠੀਕ ਨਹੀਂ?
ਆਹੋ, ਇਹ ਤੇ ਹੈ ਹੀ ਆ।
ਕੋਈ ਕਿਸੇ ਨੂੰ ਸੋਚ ਆਉਂਦੀ ਆ।
ਹੂੰ।
ਤੇ ਤੂੰ ਜਾ ਲੱਲਾ ਫਿਰ, ਹੈਂ।
ਠੀਕ।
ਆਹੋ, ਚੱਲ ਚੰਗਾ ਹੋਇਆ ਮੰਨ ਗਿਆ ਮੁੰਡਾ, ਆਂਦਾ ਮੈਨੂੰ ਕੋਲ ਭੇਜ ਦਿਓ। ਇਹ ਆ ਸ਼ੁਕਰ ਆ ਮਾਲਕਾ ਤੇਰੀ ਘੜੀ ਨੂੰ, ਸੱਚੇ ਪਾਤਸ਼ਾਹ ਸਭ ਨੂੰ ਦੇ। ਮਾਲਕਾ ਦੇਣ ਵਾਲਾ ਤੇ ਤੂੰ ਆ ਦਾਤਿਆ, ਅਸੀਂ ਕੌਣ ਹੁੰਦੇ ਆ? ਸਾਡੀਆਂ ਤੇ ਗਰੀਬਾਂ ਦੀਆਂ ਅਰਦਾਸਾਂ ਤੇ ਬੇਨਤੀਆਂ ਆ ਤੇਰੇ ਅੱਗੇ ਕਿ ਇਹ ਆ ਵੀ ਸਾਰਿਆਂ ਦੇ ਬੱਚੇ ਰੋਜੀ ਰੋਟੀ ਦੇ ਲੱਗਣ ਤੇ ਮਾਪਿਆਂ ਦੀ ਜਿਹੜੀ ਮਨ ਦੀ ਚਿੰਤਾ ਵਾ ਉਹ ਦੂਰ ਹੋ ਜੇ।
ਮੈਂ ਲਾ ਹੀ ਲਵਾਂ ਫੋਨ ਅੱਜ ਮਨੋਰੇ ਨੂੰ। ਰਜਿਸਟਰੀ ਕਰਵਾ ਲਈ ਅੱਜ ਤਹਿਸੀਲਦਾਰ ਨੇ ਬਹਿਣਾ।
ਹੈਲੋ, ਹਾਂ ਮਨੋਹਰ, ਕੀ ਹਾਲ ਆ? ਠੀਕ ਠਾਕ? ਮੇਰਾ ਵੀ ਠੀਕ ਆ। ਉਹ ਨਹੀਂ ਭਰਾ, ਬੜਾ ਔਖਾ ਹੀ ਉਹ, ਜਦੋਂ ਦੇ ਅੱਡ ਹੋਏ ਆ ਨਾ, ਘਰ ਦਾ ਸਾਰਾ ਕੰਮ ਕਰਨਾ ਪੈਂਦਾ ਹੀ। ਬੜਾ ਔਖਾ ਹੀ, ਪੱਠੇ ਵੀ ਪਾਉਣੇ ਪੈਂਦੇ, ਗੋਹਾ ਵੀ ਸੁੱਟਣਾ ਪੈਂਦਾ ਹੀ। ਆਹੋ ਗੇ, ਡੰਗਰ ਵੀ ਵੰਡ ਲਏ ਸੀਗੇ। ਨਹੀਂ, ਔਖਾ ਹੀ ਕੰਮ, ਪਹਿਲਾਂ ਤਾਂ ਇੱਦਾਂ ਫਿਰੀਦਾ ਸੀ, ਹੁਣ ਜਦੋਂ ਸਿਰ 'ਤੇ ਪੈਂਦੀ ਫੇਰ ਪਤਾ ਲੱਗਦਾ ਸੀ। ਆਹੋ, ਹੁਣ ਗਲ ਪਿਆ ਢੋਲ ਵਜਾਉਣਾ ਪੈਣਾ, ਕਰਨਾ ਹੀ ਪੈਣਾ। ਤੇ ਹਾਂ ਸੱਚ, ਮੈਂ ਤੈਨੂੰ ਫੋਨ ਇਸ ਕਰਕੇ ਕੀਤਾ, ਉਹ ਅੱਜ ਤਹਿਸੀਲਦਾਰ ਨੇ ਬਹਿਣਾ 4 ਕੁ ਵਜੇ ਨਾਲ। ਆਹੋ, ਤੇ ਉਹ ਪਾਰਟੀਆਂ ਦੋ ਜਿਹੜੀਆਂ ਵਾ, ਦੋਵਾਂ ਪਲਾਟਾਂ ਦੀ ਕਰਾ ਦਈਏ ਰਜਿਸਟਰੀ ਅੱਜ। ਆਹੋ, ਨਹੀਂ ਜਿਹੜਾ ਵੇਲਾ ਕਿਤੇ ਖੁੰਝ ਨਾ ਜਾਏ ਹੁਣ। ਅੱਜ ਤਹਿਸੀਲਦਾਰ ਬਹਿਣਾ, ਮੁੜ ਕੇ ਇਦਾਂ ਹੀ ਹੜਤਾਲਾਂ ਹੜਤੂਲਾਂ ਚੱਲਦੀਆਂ, ਕਦੀ ਕਿਤੇ ਚੱਲ ਜਾਂਦੇ, ਬੰਦੇ ਨਹੀਂ। ਅੱਜ ਉਹਨੇ ਬਹਿਣਾ, ਮੇਰੀ ਹੋਈ ਗੱਲ ਉਹਦੇ ਨਾਲ। ਹੋਇਆ ਰੈਡੀ, ਆਪਾਂ 3:30 ਵਜੇ ਪਹੁੰਚ ਜਾਂਦੇ ਹਾਂ ਉੱਥੇ, ਕਾਗਜ਼ ਪੱਤਰ ਤਿਆਰ ਕਰਾ ਕੇ ਤੇ ਆਪਾਂ ਕਰਵਾ ਲਈਏ, ਉਹਨਾਂ ਬੰਦੇ ਨੇ ਆ ਜਾਣਾ ਉੱਥੇ। ਹੂੰ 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 ਹਾਂ, ਬਸ ਮੈਂ 15 ਮਿੰਟਾਂ 'ਚ ਤੁਰ ਪੈਣਾ ਇੱਥੋਂ, ਮੁੜ ਕੇ ਲੈ ਲੈਣਾ ਤੈਨੂੰ ਮੈਂ ਨਾਲ। ਚੱਲ ਠੀਕ ਆ, ਓਕੇ ਫਿਰ।
ਕਾਹਦੀ ਰਜਿਸਟਰੀ ਕਰਾਉਂਦੇ ਫਿਰਦੇ?
ਉਹ ਤੈਨੂੰ ਦੱਸਿਆ ਨਹੀਂ, ਮੈਂ ਪ੍ਰਾਪਰਟੀ ਦਾ ਕੰਮ ਕਰਦਾ ਨਾਲ ਮਨੋਜ ਦੇ ਨਾਲ ਰਲ ਕੇ।
ਆਹ ਦੱਸਿਆ ਤਾਂ ਸੀਗਾ।
ਆਹ ਤੋ ਅੱਜ ਦੋਵਾਂ ਪਲਾਟਾਂ ਦੀ ਰਜਿਸਟਰੀ ਕਰਾਉਣੀ ਆ।
ਅੱਛਾ।
ਹੂੰ।
ਤੇ ਉਹ 'ਚ ਤੁਹਾਨੂੰ ਕੀ ਫਾਇਦਾ ਹੋਣਾ?
ਸਾਨੂੰ ਫਾਇਦਾ ਹੀ ਫਾਇਦਾ ਉਹ 'ਚ, ਨੁਕਸਾਨ ਥੋੜ੍ਹੀ ਆ।
ਮੈਨੂੰ ਪਤਾ ਲੱਗੇ ਫਾਇਦਾ ਕੀ ਹੋਣਾ ਉਹ 'ਚ।
ਫਾਇਦਾ ਜਿੰਨੇ ਦੇ ਪਲਾਟ ਲਏ, ਹੁਣ ਰਜਿਸਟਰੀ ਕਰਾਉਣੀ ਆ ਆਪਾਂ, ਤੁਹਾਨੂੰ 20% ਦੇ ਹਿਸਾਬ ਨਾਲ ਕਮਿਸ਼ਨ ਮਿਲ ਜਾਣਾ, ਰੁਪਈਆ 4-5 ਲੱਖ ਬਚਣਾ ਸਾਨੂੰ।
20%?
ਆਹੋ, 10 ਇੱਕ ਪਲ ਵੇਚਣ ਵਾਲੇ ਕੋਲ ਲੈਣਾ, 10 ਖਰੀਦਣ ਵਾਲੇ ਕੋਲ ਲੈਣਾ।
ਅੱਛਾ, ਤੇ ਕਿੰਨਾ ਕੁ ਹੋ ਜੂ ਪ੍ਰੋਫਿਟ ਫਿਰ?
ਆਹੋ। ਵੇਖੋ, 4-5 ਲੱਖ ਤੇ ਬਚੂਗਾ ਹੀ, ਦੋਵਾਂ ਸਾਨੂੰ ਦੋਵਾਂ ਨੂੰ ਆ ਜਾਣਾ।
4-5 ਲੱਖ?
ਸਾਨੂੰ ਦੋਵਾਂ ਨੂੰ ਆਉਣਾ, ਸਾਰਾ ਨਹੀਂ ਆਉਣਾ, ਅੱਧਾ ਮੈਨੂੰ ਤੇ ਅੱਧਾ ਮੇਰਾ।
ਭਾਵੇਂ ਦੋਵਾਂ ਨੂੰ ਹੀ ਆਉਣਾ, 4-5 ਲੱਖ ਤੇ ਬੜਾ ਹੁੰਦਾ ਵਾ।
ਆਹ ਤੇ ਬੜਾ ਹੁੰਦਾ ਵਾ, ਪਲਾਟ ਪਤਾ ਕਿੰਨੇ ਮਹਿੰਗੇ ਆ, ਸ਼ਹਿਰ ਦੇ ਪਲਾਟ ਆ, ਪਾਰਟੀਆਂ ਵੀ ਚੰਗੀਆਂ ਵਾ।
ਤੇ ਪਹਿਲਾਂ ਵੀ ਵੇਚਦੇ ਆ?
ਤੇ ਕੰਮ ਤੇ ਪਹਿਲਾਂ ਸ਼ੁਰੂ ਕੀਤਾ, ਪਹਿਲਾਂ ਛੋਟਾ ਮੋਟਾ ਸੀ, ਵੱਡਾ ਤੇ ਹੁਣ ਹੀ ਲੱਗਿਆ ਕਰਨ।
ਅੱਛਾ।
ਹੂੰ, ਚਾਰ ਪੈਸੇ ਹੱਥ ਆ ਜਾਣਗੇ ਆਪਣੇ।
ਚਲ ਚੰਗਾ ਹੀ ਆ, ਕਰਜ਼ਾ ਵੀ ਲਾਉਣਾ ਵਾ ਆਪਾਂ ਬਾਅਦ ਚ।
ਤੈਨੂੰ ਕਰਜ਼ਾ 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 ਪਈ, ਕਰਜ਼ਾ ਸਰਕਾਰ ਨੇ ਮਾਫ ਕਰ ਦੇਣਾ।
ਐਡੀ ਆਸਾਨੀ ਨਾਲ ਸਰਕਾਰਾਂ ਮਾਫ ਨਹੀਂ ਕਰਦੀਆਂ ਕਰਜ਼ੇ। ਇਹ ਨਾ ਹੋਵੇ ਕਿ ਜੇ ਚਾਰ ਪੈਸੇ ਤੁਹਾਨੂੰ ਬਚਦੇ ਆ ਤੇ ਤੁਸੀਂ ਉਹ ਪੈਸੇ ਜਿਹੜੇ ਆ ਉਹ ਇਦਾਂ ਹੀ ਉਡਾ ਛੱਡੋ ਤੇ ਪੈਸੇ ਜੋੜੋ ਨਾ। ਉਹਨਾਂ ਨੇ ਪੈਸੇ ਜੋੜ ਲੈਣੇ ਆ।
1.5 ਸਾਲ ਰਹਿ ਗਿਆ ਇਲੈਕਸ਼ਨ ਹੋਣ 'ਚ, ਜਿਹੜੀ ਵੀ ਸਰਕਾਰ ਬਣੀ ਨਾ, ਉਹਨਾਂ ਵਾਅਦਾ ਇਹੀ ਕਰਨਾ ਵੀ ਆਪਾਂ ਕਿਸਾਨਾਂ ਦਾ ਕਰਜ਼ਾ ਮਾਫ ਕਰਨਾ ਹੀ ਕਰਨਾ।
ਤੇ ਜੇ ਨਾ ਮਾਫ ਕੀਤਾ ਤੇ ਵਿਆਜ ਪਤਾ ਕਿੰਨਾ ਲੱਗਣਾ ਉਹਨੂੰ?
ਫੇਰ ਵੇਖੀ ਜਾਊ, ਅਵਲ ਕਰ ਦੇਣਾ ਵਾ, ਨਾ ਵੇਖ ਤੂੰ ਵੇਖੀ ਜਾਊ, ਕਰ ਦਾਂਗੇ ਸਾਂਝੇ ਘਰ ਦਾ।
ਵੇਖੀ ਜਾਓਗੇ, ਜਿੰਨਾ ਕਰਜ਼ਾ ਉਹਦਾ ਦੁੱਗਣਾ ਤੇ ਵਿਆਜ ਹੋ ਜਾਣਾ ਵਾ।
ਤੇ ਸਾਂਝੇ ਘਰ ਚੋਂ ਤਾਰਨਾ ਵਾ, ਦੋਵਾਂ ਜਣਾਂ ਰਲ ਕੇ ਤਾਰਨਾ, ਮੈਂ ਇਕੱਲੇ ਨੇ ਤਾਰਨਾ ਵਾ।
ਨਹੀਂ ਤੇ ਉਹਨਾਂ ਨੇ ਪੈਸੇ ਜੋੜ ਲਏ ਤੇ ਉਹਨਾਂ ਦੇ ਗਲ 'ਚ ਗੂਠ ਦੇਣਾ ਵਾ ਵੀ ਤੁਸੀਂ ਹੁਣੇ ਹੀ ਸਾਨੂੰ ਪੈਸੇ ਦਿਓ ਤੇ ਤਾਰੀਏ।
ਕੋਈ ਗੱਲ ਕਰ ਲਓ ਉਹਨਾਂ ਨਾਲ ਗੱਲ ਕਰ ਲਓ, ਉਹ ਤਾਂ ਉਹਨਾਂ ਕੋਲ ਪੈਸੇ ਹੈਗੇ ਆ ਤੇ ਉਹ ਕਹੀ ਜਾਂਦੇ ਆ ਪੈਸੇ ਬਚਾ ਕੇ ਰੱਖਣੇ ਆਪਾਂ। ਮੈਨੂੰ ਪਤਾ ਸਾਰਾ ਫਿਰਦਾ ਉਹ ਤੇ ਘਰੇ ਰਹਿੰਦਾ, ਮੈਨੂੰ ਨਹੀਂ ਪਤਾ ਮੈਂ ਬਾਹਰ ਫਿਰਦਾ ਤੁਰਦਾ ਰਹਿੰਦਾ, ਅਖਬਾਰਾਂ ਮੈਂ ਪੜ੍ਹਦਾ, ਮੈਨੂੰ ਪਤਾ ਸਰਕਾਰ ਨੇ ਮਾਫ ਕਰ ਦੇਣਾ ਕਰਜ਼ਾ।
ਇੰਨੇ ਨਾ ਵੇਸਲੇ ਜੇ ਹੋਵੋ, ਉਹ ਹੁਣ ਪੈਸੇ ਜਿਹੜੇ ਫਿਰ ਵੀ ਜੋੜ ਲਓ।
ਕੋਈ ਨਹੀਂ, ਆ ਜਿਹੜੇ ਬਚਣ ਪਏ,
ਜੇ ਸਰਕਾਰਾਂ ਨੇ ਮਾਫ ਨਾ ਨਾ ਕੀਤੇ ਤੇ ਫਿਰ ਤੇ ਤਾਰਨਾ ਹੀ ਪੈਣਾ ਵਾ, ਤੇ ਫਿਰ ਕੋਲ ਪੈਸੇ ਹੋਣਗੇ ਤੇ ਤਾਰੋਗੇ ਨਾ।
ਆ ਜਿਹੜੇ ਪੈਸੇ ਹੋਣੇ ਮੈਂ ਸਾਂਭ ਹੀ ਲੈਣੇ, ਮੈਂ ਜੂਆ ਤਾਂ ਨਹੀਂ ਖੇਡ ਲੈਣਾ ਇਹਦਾ, ਕੰਮ ਚੱਲ ਪਿਆ ਮੇਰਾ ਹੁਣ।
ਘਰ ਤੇ ਤੁਸੀਂ ਲਿਆ ਕੇ ਫੜਾਉਂਦੇ ਨਹੀਂ ਤੇ ਮੈਨੂੰ ਕਿੱਦਾਂ ਪਤਾ ਲੱਗੇ ਵੀ ਹਾਂ ਤੁਸੀਂ ਸਾਂਭਣ ਡਏ ਵਾ। ਜਾਂ ਤਾਂ ਕੋਈ ਕਾਪੀ ਫੜਾਓ, ਹਾਂ ਵੀ ਇੱਥੇ ਮੈਂ ਜਮ੍ਹਾਂ ਕਰਵਾਏ ਆ ਜਾਂ ਕਿੱਦਾਂ ਵੀ ਆ। ਉਹ ਕਦੇ ਮੈਨੂੰ ਕੋਈ ਕਿਸੇ ਚੀਜ਼ ਦਾ ਭੇਤ ਨਹੀਂ ਦਿੰਦੇ। ਪਹਿਲਾਂ ਤੁਸੀਂ ਘਰਦਿਆਂ ਨੂੰ ਭੇਤ ਨਹੀਂ ਦਿੱਤਾ, ਨਾ ਤੁਸੀਂ ਮੈਨੂੰ ਦਿੰਦੇ।
ਜਦੋਂ ਦੇ ਅੱਡ ਹੋਏ ਆ ਰੋਟੀ ਪਾਣੀ ਮਿਲ ਡਿਆ ਨਾ, ਵਧੀਆ ਖਾਣ ਡਈ ਆ ਨਾ।
ਚੀਜ਼ ਤਾਂ ਕੋਈ ਲਿਆ ਕੇ ਨਹੀਂ ਦਿੰਦੇ। ਹੁਣ ਮਸਾਲੇ ਦਾ ਕਹਿਣ ਦੀ ਤੇ ਉਹ ਤੁਸੀਂ ਸ਼ਾਮਾਂ ਦਾ ਕਿਹਾ ਤੇ ਸ਼ਾਮਾਂ ਦਾ ਮੈਨੂੰ ਫੇਰ ਨਹੀਂ ਲੱਗਦਾ ਵੀ ਆਉਣਾ ਵਾ, ਹੁਣ ਤੁਸੀਂ ਫਿਰ ਉਧਰ ਨੂੰ ਚੱਲ ਜਾਣਾ ਵਾ।
ਲੈ ਕੇ ਆਉਂਗਾ ਨਾ ਸਵੇਰੇ, ਪੈ ਜੂ ਚਾਰ, ਉੱਥੇ ਕੀ ਹੈ।
ਤੇ ਸਵੇਰ ਤੱਕ ਅੰਬ ਖਰਾਬ ਹੋ ਜਾਣੇ ਆ, ਮੇਰੀ ਮਿਹਨਤ ਤੇ ਬੇਕਾਰ ਜਾਣੀ ਹੈ ਨਾ।
ਐਵੇਂ ਖਰਾਬ ਹੋ ਜਾਣੇ। ਕਦੀ ਇਦਾਂ ਵੀ ਕੱਟੇ ਆ ਪਰ ਸੁੱਕੇ ਵੀ ਖਰਾਬ ਹੋਏ ਕਦੀ।
ਹੋ ਜਾਂਦੇ ਆ, ਭੜਾਸ ਪੈ ਜਾਂਦੀ ਆ।
ਉਹ ਜਾ ਕੇ
ਆ ਮੈਂ ਤਾਂ ਹੀ ਹੁਣ ਬਾਹਰੋਂ ਧੁੱਪੋਂ ਲਿਆ ਕੇ ਤੇ ਮੈਂ ਪੱਖੇ ਹੇਠਾਂ ਰੱਖੇ ਆ ਵੀ ਭੜਾਸ ਨਾ ਪਵੇ।
ਚੱਲ ਤੂੰ ਨਾ, ਮੈਂ ਉਹਦੇ ਨੂੰ ਕਹਿ ਦੂੰਗਾ, ਮੈਂ ਕਹਿ ਦੂੰਗਾ ਉਹਦਾ ਲਿਆ ਦੂੰਗਾ, ਮੈਂ ਕਹਿ ਦੇਣਾ ਜਾਂਦਾ ਆਵਾਜ਼ ਮਾਰ ਕੇ।
ਤੇ ਉਹਨਾਂ ਅਗਲਿਆਂ ਨੇ ਕਹਿਣਾ ਵੇਖਿਆ ਪਈਆਂ ਨਾ ਲੋੜਾਂ ਹੁਣ ਫੇਰ।
ਤੂੰ ਉਹਦਾ ਮੇਰਾ ਕੋਲ ਨਹੀਂ ਲੱਗਦਾ ਉਹਦੇ।
ਉਦਾਂ ਲੱਗਦਾ ਤੇ ਬੇਸ਼ੱਕ ਹੈਗਾ ਤੇ ਅਗਲੇ ਕਹਿਣਾ ਉਦਾਂ ਤਾਂ ਬੜੀਆਂ ਆਕੜਾਂ ਸੀ ਤੇ ਅੱਜ
ਕਦੀ ਅੱਜ ਤੱਕ ਮੈਨੂੰ ਤਾਂ ਕਦੀ ਜਵਾਬ ਦਿੱਤਾ ਨਹੀਂ ਉਹਦੇ ਨੇ।
ਵੇਖ ਲਓ ਕਿੱਦਾਂ ਕਰਨੀ ਕਰ ਲਓ। ਮੈਂ ਤਾਂ ਹੁਣ ਨਿਆਣੇ ਵੀ ਆਉਣ ਵਾਲੇ ਆ ਤੇ ਮੈਂ ਮੈਗੀ ਬਣਾ ਕੇ ਦਵਾਂ ਉਹਨਾਂ ਨੂੰ।
ਬਣਾ ਲਾ ਤਾਂ ਮੈਂ ਹੋਵਾਂ ਮੁੜ ਕੇ।
ਆਹ ਨਿਆਣਿਆਂ ਨੂੰ ਨਾ ਹੈ ਉਹਦੇ ਡਾਕੂਮੈਂਟ ਵਾਲੀ ਫਾਈਲ ਫੜ ਕੇ ਕਿੱਧਰ ਤੁਰਿਆ ਵਾ? ਇਹ ਨਾ ਕੁਛ ਕਰਦੇ ਹੀ ਫਿਰਦੇ ਆ। ਅੱਗੇ ਦੀਦੀ ਮੈਂ ਵੇਖਣ ਦੀ ਬੜੇ ਖੁਸ਼ ਸੀਗੇ, ਪਤਾ ਨਹੀਂ ਕੀ ਕੰਮ ਕਰਨ ਲੱਗੇ ਆ। ਇਹ ਘਰ ਹੁੰਦੇ ਤੇ ਇੱਥੇ ਦੱਸ ਹੀ ਦੇਣਾ ਸੀ ਉਹਨਾਂ ਨੇ, ਹੁਣ ਮੈਨੂੰ ਪਤਾ ਵੀ ਨਹੀਂ ਲੱਗਣਾ ਵੀ ਕੀ ਕਰਦੇ ਫਿਰਦੇ ਆ। ਚੱਲ ਮੈਂ ਤੇ ਨਿਆਣਿਆਂ ਨੂੰ ਮੈਗੀ ਬਣਾ ਕੇ ਦੇਵਾਂ। ਤੁਸੀਂ ਤਾਂ ਚੱਲ ਚੱਲੇ ਆ ਤੇ ਤੁਸੀਂ ਕਹਿੰਦੇ ਸੀ ਉਹਦੇ ਨੂੰ ਕਹਿਣਾ ਵਾ ਸਮਾਨ ਦਾ, ਤੇ ਉਹਦੇ ਤੇ ਫਾਈਲ ਲੈ ਕੇ ਚਲੇ ਗਿਆ ਵਾ।
ਹੂੰ ਫਾਈਲ?
ਆਹੋ, ਮੈਨੂੰ ਤਾਂ ਡਾਕੂਮੈਂਟ ਵਾਲੀ ਫਾਈਲ ਲੱਗਣ ਡਈ ਸੀਗੀ। ਉਹ ਪਤਾ ਨਹੀਂ ਕੀ ਕਰਦੇ ਫਿਰਦੇ ਆ। ਦੀਦੀ ਵੀ ਬੜੀ ਖੁਸ਼ ਸੀ ਸਵੇਰੇ।
ਚੱਲ ਕੋਈ ਚੰਗਾ ਹੀ ਕਰਦੇ ਹੋਣਗੇ ਜੇ ਫਾਈਲ ਖੜੀ ਹੈ ਤੇ।
ਆਹ ਤੇ ਫਿਰ ਮੈਨੂੰ ਸਮਾਨ ਕਿਹਨੇ ਲਿਆ ਕੇ ਦੇਣਾ ਵਾ?
ਚਲੋ ਮੈਂ ਪੁੱਛ ਲੂੰਗਾ ਫੋਨ ਕਰਕੇ ਤੈਨੂੰ, ਜੇ ਗਿਆ ਵਾ ਬਾਹਰ ਤਾਂ ਮੈਂ ਫੋਨ ਕਰ ਲੈਣਾ ਉਹਨੂੰ।
ਤੇ ਉਹਨੂੰ ਹੁਣ ਪਿੱਛੇ ਫੋਨ ਕੀ ਕਰਨਾ ਵਾ? ਫਿਰ ਦੀਦੀ ਉਹਨਾਂ ਨੂੰ ਬੋਲਣਾ ਵਾ ਕਿ ਹੁਣ ਪਿੱਛੇ ਫੋਨ ਕਰਦੇ ਆ। ਤੇ ਹੁਣ ਮੈਨੂੰ ਸਮਾਨ ਲਿਆ ਕੇ ਦੇ ਦਿਓ, ਮੈਂ ਅਚਾਰ ਪਾਉਣ ਵਾਲੀ ਬਣਾ।
ਚੱਲ ਫਿਰ ਪਹਿਲਾਂ ਤੈਨੂੰ ਸਮਾਨ ਹੀ ਦੇ ਜਾਂਦਾ ਮੈਂ।
ਆਹੋ।
ਹੈਂ?
ਹਾਂ, ਸਹੀ ਗੱਲ ਆ ਵੀ ਮੈਂ ਫਿਰ ਅਚਾਰ ਪਾਉਣ ਵਾਲੀ ਬਣਾ, ਨਹੀਂ ਤੇ ਅਚਾਰ ਅੰਬ ਟੁੱਕੇ ਵੀ ਖਰਾਬ ਹੋ ਜਾਣੇ ਆ।
ਆਹ।
ਮੈਂ ਇੰਨੀ ਮਿਹਨਤ ਕੀਤੀ ਹੈ।
ਤੂੰ ਵੇਖਿਆ ਵੀ ਫਾਈਲ ਲੈ ਕੇ ਗਿਆ?
ਹਾਂ, ਫਾਈਲ ਫੜੀ ਸੀ ਉਹਨੇ, ਮੈਂ ਇੱਥੋਂ ਰਸੋਈ 'ਚ ਵੇਖਣ ਡਈ ਜਦੋਂ ਮੈਂ ਮੈਗੀ ਬਣਾਉਣ ਡਈ।
ਮੈਂ ਇੱਕ ਦੂਜੇ ਦੇ ਕਿੱਦਾਂ ਵੇਂਦੀਆਂ ਰਹਿੰਦੀਆਂ ਵਾਂ।
ਆਹੋ, ਮੈਂ ਤਾਂ ਹੁਣ ਬਣਾਉਣ, ਮੈਨੂੰ ਬਾਅਦ ਤੋਂ ਰਸੋਈ 'ਚੋਂ ਦਿਸ ਗਿਆ ਤੇ ਮੈਂ ਕਿਹੜਾ ਉਹਨਾਂ ਦੇ ਘਰ ਵੇਖਣ ਗਈ ਸੀਗੀ।
ਹੂੰ।
ਤਾਂ ਕੀ ਹੋਇਆ, ਨਿਆਣੇ ਵੱਲ ਵੇਖ ਲਿਆ ਤੇ ਮੈਂ ਤਾਂ ਕੀ ਹੋਇਆ?
ਆਹ, ਚੱਲ ਕੋਈ ਚੰਗੇ ਕੰਮ ਹੀ ਗਿਆ ਉਹ ਆਪਣਾ। ਆਹ।
ਤੇ ਲਿਆ ਦਿਓ ਹੁਣ ਫਿਰ ਸਮਾਨ।
ਹਾਂ, ਲੈ ਤੂੰ।